ਪ੍ਰਤਾਪ ਵਰਲਡ ਸਕੂਲ pathankot ਵਿਖੇ ਆਯੋਜਿਤ ਦੋ ਰੋਜ਼ਾ ਜ਼ਿਲ੍ਹਾ ਪੱਧਰੀ ਅਧਿਆਪਕ ਸਿਖਲਾਈ ਵਰਕਸ਼ਾਪ ਦਾ ਪਹਿਲਾ ਦਿਨ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਸਮਾਪਤ ਹੋਇਆ। ਪਠਾਨਕੋਟ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੇ ਲਗਭਗ ਪੰਜਾਹ ਅਧਿਆਪਕਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ, ਜਿਸ ਨਾਲ ਇਹ ਸਾਰੇ ਭਾਗੀਦਾਰੀ ਲਈ ਇੱਕ ਅਰਥਪੂਰਨ ਅਤੇ ਜਾਣਕਾਰੀ ਭਰਪੂਰ ਅਨੁਭਵ ਬਣ ਗਿਆ। ਇਹ ਪ੍ਰੋਗਰਾਮ ਪੰਜਾਬ ਰਾਜ ਵਿਗਿਆਨ ਅਤੇ ਟੈਕਨੋਲੋਜੀ ਪ੍ਰੀਸ਼ਦ P S C S T ਦੁਆਰਾ ਜ਼ਿਲ੍ਹਾ ਸਿੱਖਿਆ ਵਿਭਾਗ ਪਠਾਨਕੋਟ ਦੇ ਸਹਿਯੋਗ ਨਾਲ ਵਾਤਾਵਰਣ ਸਿੱਖਿਆ ਪ੍ਰੋਗਰਾਮ ਅਧੀਨ ਭਾਰਤ ਸਰਕਾਰ ਦੇ ਵਾਤਾਵਰਣ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੁਆਰਾ ਸਮਰਥਿਤ ਕੀਤਾ ਜਾ ਰਿਹਾ ਹੈ। ਪਹਿਲਾ ਤਕਨੀਕੀ ਸੈਸ਼ਨ ਭਾਰਤੀ ਪ੍ਰਦੂਸ਼ਣ ਕੰਟਰੋਲ ਐਸੋਸੀਏਸ਼ਨ I P C A ਦੇ ਜਨਰਲ ਮੈਨੇਜਰ ਸ਼੍ਰੀਮਤੀ ਰੀਨਾ ਚੱਢਾ ਦੁਆਰਾ ਕੂੜੇ ਤੋਂ ਬਾਅਦ ਪਲਾਸਟਿਕ ਅਤੇ ਠੋਸ ਰਹਿੰਦ-ਖੂੰਹਦ ਪ੍ਰਬੰਧਨ ਰਾਹੀਂ ਕਾਰਬਨ ਫੁੱਟਪ੍ਰਿੰਟ ਨੂੰ ਘਟਾਉਣਾ ਵਿਸ਼ੇ ਤੇ ਕੀਤਾ ਗਿਆ। ਸੈਸ਼ਨ ਨੇ ਟਿਕਾਊ ਰਹਿੰਦ-ਖੂੰਹਦ ਪ੍ਰਬੰਧਨ ਬਾਰੇ ਵਿਵਹਾਰਿਕ ਜਾਣਕਾਰੀ ਪ੍ਰਦਾਨ ਕੀਤੀ ਅਤੇ ਸੰਸਥਾਗਤ ਅਤੇ ਭਾਈਚਾਰਕ ਪੱਧਰ ਤੇ ਵਾਤਾਵਰਣ ਪ੍ਰਭਾਵ ਨੂੰ ਘਟਾਉਣ ਲਈ ਪ੍ਰਭਾਵਸ਼ਾਲੀ ਰਣਨੀਤੀਆਂ ਨੂੰ ਉਜਾਗਰ ਕੀਤਾ। ਦੂਜਾ ਸੈਸ਼ਨ ਈਕੋ ਰੂਟਸ ਫਾਊਂਡੇਸ਼ਨ ਦੇ ਸ਼੍ਰੀ ਮਨੋਜ ਲੀਲਾ ਭੱਟ ਦੁਆਰਾ ਆਲ੍ਹਣਾ ਬਣਾਉਣ ਤੇ ਆਯੋਜਿਤ ਕੀਤਾ ਗਿਆ, ਜੋ ਕਿ ਦਿਨ ਦਾ ਮੁੱਖ ਆਕਰਸ਼ਣ ਸੀ ਅਤੇ ਵਿਵਹਾਰਿਕ ਸੈਸ਼ਨ ਦੀ ਭਾਗੀਦਾਰ ਅਧਿਆਪਕਾਂ ਦੁਆਰਾ ਇਸ ਦੀ ਸਾਦਗੀ, ਰਚਨਾਤਮਕਤਾ ਅਤੇ ਜੈਵ ਵਿਭਿੰਨਤਾ ਸੰਭਾਲ ਦੇ ਮਜ਼ਬੂਤ ਸੰਦੇਸ਼ ਲਈ ਬਹੁਤ ਪ੍ਰਸ਼ੰਸਾ ਕੀਤੀ ਗਈ। ਸ਼੍ਰੀ ਅਮਨਦੀਪ ਸਿੰਘ, ਡਿਪਟੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਡੀਈਓ ਪਠਾਨਕੋਟ, ਇਸ ਸਮਾਗਮ ਵਿੱਚ ਮੁੱਖ ਮਹਿਮਾਨ ਸਨ। ਸ਼੍ਰੀ ਸੰਜੀਵ ਸ਼ਰਮਾ, ਜ਼ਿਲ੍ਹਾ ਈਈਪੀ ਕੋਆਰਡੀਨੇਟਰ ਪਠਾਨਕੋਟ ਨੇ ਵੀ ਇਸ ਪਹਿਲਕਦਮੀ ਦੀ ਸ਼ਲਾਘਾ ਕੀਤੀ ਅਤੇ ਵਰਕਸ਼ਾਪ ਦੇ ਸਫਲ ਆਯੋਜਨ ਲਈ ਸਾਰੇ ਭਾਈਵਾਲ ਸੰਗਠਨਾਂ ਦੇ ਯਤਨਾਂ ਦੀ ਪ੍ਰਸ਼ੰਸਾ ਕੀਤੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Of Science and Technology ਵੱਲੋਂ ਅ, ਇੱਕ ਵਰਕਸ਼ਾਪ ਜਿਹੜੀ ਹੈ ਦੋ ਦਿਨ ਦੀ ਸਾਡੇ ਪ੍ਰਤਾਪ ਵਰਲਡ ਸਕੂਲ ਦੇ ਵਿੱਚ ਲਗਾਈ ਜਾ ਰਹੀ ਹੈ ਔਰ ਇਹਦੇ ਵਿੱਚ ਸਾਡੇ ਅ, ਪੰਜਾਹ ਇਕੋ ਕਲੱਬ ਸਕੂਲਸ ਜਿਹੜੇ ਆ, ਜਿੱਥੇ ਇਕੋ ਕਲੱਬ ਚੱਲ ਰਿਹਾ ਸਾਡਾ, ਉਹਨਾਂ ਦੇ ਪੰਜਾਹ ਟੀਚਰ ਜਿਹੜੇ ਇਕੋ ਕਲੱਬ ਇੰਚਾਰਜਸ ਨੇ, ਉਹ ਇੱਥੇ ਪਾਰਟਿਸਿਪੇਟ ਕਰ ਰਹੇ ਆ ਇਸ ਵਰਕਸ਼ਾਪ ਦੇ ਵਿੱਚ। ਅ, ਇਹ ਸਾਰੀ ਵਰਕਸ਼ਾਪ ਜਿਹੜੀ ਹੈ, ਇਹ ਸਾਡੇ ਐਨਵਾਇਰਮੈਂਟ ਨੂੰ ਅ, ਲੈ ਕੇ ਕਿਵੇਂ ਅਸੀਂ ਆਪਣੇ ਅ, ਆਲੇ ਦੁਆਲੇ ਦੇ ਵਿੱਚ ਜਿਹੜੀਆਂ ਸਾਡੇ ਕੋਲੇ ਅ, ਕੋਈ ਵੇਸਟ ਹੈ, ਜਿਹਨੂੰ ਅਸੀਂ ਕਿਸੇ ਤਰੀਕੇ ਨਾਲ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ ਯੂਜ਼ ਕਰ ਸਕਦੇ ਹਾਂ, ਉਹ ਉਹਨੂੰ ਲੈ ਲੈ ਕੇ ਵਰਕਸ਼ਾਪ ਹੈ। ਡਿਫਰੈਂਟ ਜਿਹੜੇ ਸਾਡੇ ਨੈਸ਼ਨਲ ਲੈਵਲ ਦੇ ਐਨਜੀਓਜ਼ ਨੇ, ਉਹਨਾਂ ਦੇ ਰਿਸੋਰਸ ਪਰਸਨ ਇਸ ਟ੍ਰੇਨਿੰਗ ਦੇ ਵਿੱਚ ਆਏ ਹੋਏ ਆ ਸਾਡੇ ਟੀਚਰਸ ਦੇ ਨਾਲ ਇੰਟਰੈਕਟ ਕਰਨ ਵਾਸਤੇ। ਔਰ ਡਿਪਾਰਟਮੈਂਟ ਦਾ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਐਨਵਾਇਰਮੈਂਟ ਨੂੰ ਅ, ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਅ, ਸਾਡੇ ਕੋਲੇ ਆਸ-ਪਾਸ ਪੋਲਿਊਸ਼ਨ ਦੇ ਕਾਰਨ ਸਾਡੇ ਐਨਵਾਇਰਮੈਂਟ ਨੂੰ ਇਫੈਕਟ ਪੈ ਰਿਹਾ ਹੈ। ਸੋ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨਾ ਜਿਹੜਾ ਹੈ, ਸਾਡੀ ਸਾਰਿਆਂ ਦੀ ਪ੍ਰਾਇਓਰਟੀ ਹੈ ਔਰ ਇਹਦੇ ਵਿੱਚ ਸਕੂਲਸ ਜਿਹੜੇ ਆ, ਸਾਡੇ ਟੀਚਰਸ ਜਿਹੜੇ, ਸਾਡੇ ਬੱਚੇ ਆ, ਉਹਨਾਂ ਦਾ ਜਿਹੜਾ ਐਫਰਟ ਹੈ ਉਹ ਬਹੁਤ ਹੀ ਅ, ਲੋੜੀਂਦਾ ਹੈ ਸਾਨੂੰ। ਉਹ- ਉਹਨਾਂ ਦੇ ਐਫਰਟ ਦੇ ਨਾਲ ਹੀ ਅਸੀਂ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਹਾਂ ਇਸ ਕੰਮ ਦੇ ਲਈ, ਠੀਕ ਹੈ ਜੀ। ਸੋ ਅ, ਬਹੁਤ ਵਧੀਆ initiative department the, Department of Science and Technology Technology ਦਾ, ਸਾਡੇ ਐਸਸੀਈਆਰਟੀ ਡਿਪਾਰਟਮੈਂਟ ਦਾ ਔਰ ਸਪੈਸ਼ਲੀ ਸਾਡੇ ਅ, ਪ੍ਰਤਾਪ ਵਰਲਡ ਸਕੂਲ ਦਾ, ਠੀਕ ਹੈ ਜੀ। ਅ, ਇਹ ਕਾਫੀ ਅ, ਮੈਂ ਅ, ਇੱਕ ਸਾਲ ਹੋ ਗਿਆ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਮੈਨੂੰ ਆਇਆ ਹੋਇਆ ਨੂੰ। ਸੋ ਡਿਫਰੈਂਟ ਪ੍ਰੋਗਰਾਮਸ ਜਿਹੜੇ ਆ ਐਨਵਾਇਰਮੈਂਟ ਐਜੂਕੇਸ਼ਨ ਨੂੰ ਲੈ ਕੇ ਇਸ ਸਕੂਲ ਵੱਲੋਂ ਕਰਾਏ ਜਾ ਰਹੇ ਆ। ਅਸੀਂ ਅ, ਪਿਛਲੇ ਸਾਲ ਵੀ ਇੱਕ ਸਾਡੇ ਕੋਲ ਫੈਸਟ ਚੱਲਿਆ ਸੀਗਾ ਇੱਥੇ ਅ, ਲਗਭਗ ਤਿੰਨ ਦਿਨ ਦਾ ਅ, ਇਸੇ ਸਕੂਲ ਦੇ ਵਿੱਚ। ਸੋ ਅ, ਇਸ ਸਕੂਲ ਦੇ ਡਾਇਰੈਕਟਰ ਸਨੀ ਮਹਾਜਨ ਜੀ, ਅ, ਓਸ਼ੀਨ ਜੀ ਔਰ ਇ- ਇਸ ਸੰਸਥਾ ਦੇ ਪ੍ਰਿੰਸੀਪਲ ਮੈਮ ਸ਼ੁਭਰਾ ਜੀ, ਸੋ ਇਹਨਾਂ ਦਾ ਇੱਕ ਬੜਾ ਯੋਗਦਾਨ ਹੈ ਅ, ਬੱਚਿਆਂ ਨੂੰ, ਟੀਚਰਸ ਨੂੰ ਐਨਵਾਇਰਮੈਂਟ ਨੂੰ ਲੈ ਕੇ ਜਾਗਰੂਕ ਕਰਨ ਦੇ ਲਈ। ਸੋ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਤੇ ਨਾਲ ਸਾਡੇ Department of Science and Technology Council ਦਾ ਅਤੇ ਨਾਲ ਸਾਡੇ ਐਸਸੀਈਆਰਟੀ ਡਿਪਾਰਟਮੈਂਟ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਕਿ ਸਾਡੇ ਟੀਚਰਸ ਨੂੰ ਇਸ ਵਰਕਸ਼ਾਪ ਦਾ ਪਾਰਟ ਬਣਨ ਦੇ ਲਈ ਅ, ਮੌਕਾ ਦਿੱਤਾ ਹੈ। ਸੋ ਬੱਚਿਆਂ ਨੂੰ ਮੈਸੇਜ ਜਿਹੜਾ ਹੈ ਕਿ ਅ, ਜੋ ਵੀ ਅ, ਅ, ਕੋਈ ਵੀ ਐਸਾ ਮਟੀਰੀਅਲ ਜਿਹੜਾ ਸਾਡੇ ਐਨਵਾਇਰਮੈਂਟ ਨੂੰ ਪੋਲਿਊਟ ਕਰ ਰਿਹਾ ਹੈ, ਉਹਦਾ ਯੂਜ਼ ਜਿਹੜਾ ਹੈ ਉਹ ਸਾਨੂੰ ਮਿਨੀਮਾਈਜ਼ ਕਰਨਾ ਪਏਗਾ, ਠੀਕ ਹੈ। ਲਾਸਟ ਟਾਈਮ ਮੈਂ ਇੱਥੇ ਇੱਕ ਵਰਕਸ਼ਾਪ ਅਟੈਂਡ ਕੀਤੀ ਸੀਗੀ, ਅ, ਤਿੰਨ ਦਿਨ ਦਾ ਇੱਕ ਇੱਥੇ ਸੈਸ਼ਨ ਸੀਗਾ, ਮੈਂ ਆਇਆ ਸੀਗਾ ਉਹਦੇ ਵਿੱਚ ਔਰ ਅ, ਉੱਥੋਂ ਮੈਂ ਇੱਕ ਚੀਜ਼ ਸਿੱਖੀ ਸੀਗੀ। ਮੈਂ ਅ, ਲਗਭਗ ਇੱਕ ਸਾਲ ਹੋ ਗਿਆ, ਮੇਰੀ ਆਪ ਦੀ ਗੱਡੀ ਦੇ ਵਿੱਚ ਮੈਂ ਬੈਗ ਰੱਖੇ ਹੋਏ ਆ ਜੀ, ਅ, ਅ, ਕੱਪੜੇ ਜੂਟ ਦੇ ਬਣੇ ਹੋਏ। ਮੈਂ ਜਦੋਂ ਵੀ ਮਾਰਕੀਟ ਜਾਂਦਾ, ਮੈਂ ਕਦੀ ਵੀ ਪਲਾਸਟਿਕ ਬੈਗ ਜਿਹੜਾ ਉੱਥੋਂ ਨਹੀਂ ਲੈਂਦਾ। ਸਪੈਸ਼ਲੀ ਮੈਂ ਉਹਨਾਂ ਨੂੰ ਅਵੋਇਡ ਕਰਦਾ। ਬੜਾ ਕੋਈ ਰੇਅਰ ਹੋਊਗਾ ਕਿ ਮੈਂ ਪਲਾਸਟਿਕ ਬੈਗ ਉਹਨਾਂ ਕੋਲ ਯੂਜ਼ ਕਰਦਾ ਕਰ ਸਕਾਂ, ਪਰ ਮੈਂ ਪਲਾਸਟਿਕ ਬੈਗ ਨੂੰ ਅਵੋਇਡ ਕਰ ਰਿਹਾ ਇਸ ਵੇਲੇ ਪੂਰੀ ਤਰ੍ਹਾਂ। ਮੇਰੀ ਬਾਈਕ ਦੇ ਵਿੱਚ ਵੀ ਔਰ ਮੇਰੇ ਅ, ਗੱਡੀ ਦੇ ਵਿੱਚ ਵੀ ਜੂਟ ਬੈਗ ਰੱਖੇ ਹੋਏ ਆ ਮੈਂ, ਤਾਂ ਕਿ ਮੈਂ ਮਾਰਕੀਟ ਜਦੋਂ ਵੀ ਕੋਈ ਫਰੂਟ ਲੈਣ ਜਾਂਦਾ, ਸਬਜ਼ੀ, ਉਹ ਪੋਲੀਥੀਨ ਦਾ ਬੈਗ ਕੱਢਦੇ ਆ ਤਾਂ ਮੈਂ ਉਹਨੂੰ ਕਹਿੰਦਾ ਵੀ ਨਹੀਂ ਯਾਰ, ਤੁਸੀਂ ਮੇਰੇ ਬੈਗ 'ਚ ਪਾ ਦਿਓ ਉਹਨੂੰ। ਸੋ ਇਹ ਛੋਟੇ ਛੋਟੇ ਇਨੀਸ਼ੀਏਟਿਵ ਹੈ ਜਿਹੜੇ ਸਾਨੂੰ ਸਾਡੇ ਟੀਚਰਸ ਨੂੰ ਅ, ਲੈਣੇ ਪੈਣਗੇ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ। ਔਰ ਬੱਚਿਆਂ ਨੂੰ ਵੀ ਇਹੀ ਮੈਸੇਜ ਹੈ ਕਿ ਜਿਹੜੀ ਵੀ ਚੀਜ਼, ਕੋਈ ਮਟੀਰੀਅਲ ਜਿਹੜਾ ਸਾਡੇ ਐਨਵਾਇਰਮੈਂਟ ਨੂੰ ਪੋਲਿਊਟ ਕਰ ਰਿਹਾ ਹੈ, ਉਹਨੂੰ ਅਸੀਂ ਅਵੋਇਡ ਕਰੀਏ। ਅਸੀਂ ਜਿੰਨਾ ਯੂਜ਼ ਆਪਾਂ ਕਰ ਸਕਦੇ ਹਾਂ ਜੋ ਸਾਡੇ ਨੈਚੁਰਲ ਮਟੀਰੀਅਲਸ ਨੇ। ਜਿਵੇਂ ਅਸੀਂ ਪ- ਪੁਰਾਣੇ ਸਮੇਂ 'ਚ ਦੇਖਦੇ ਹੁੰਦੇ ਸੀਗੇ ਕਿ ਸਾਡੇ ਪੇਰੈਂਟਸ ਜਿਹੜੇ ਸੀ ਜਾਂ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਸੀਗੇ, ਉਹ ਮੋਸਟਲੀ ਘਰ ਦੇ ਬਣੇ ਫੈਬਰਿਕ ਦੇ ਬਣੇ ਹੋਏ ਅ, ਕੱਪੜੇ ਜਿਹੜੇ ਸੀ ਉਹ ਯੂਜ਼ ਕਰਦੇ, ਬੈਗਸ ਯੂਜ਼ ਕਰਦੇ ਹੁੰਦੇ ਸੀਗੇ, ਹਨਾ। ਸੋ ਉਹਦੇ ਨਾਲ ਅ, ਸ- ਅ, ਸਾਡਾ ਐਨਵਾਇਰਮੈਂਟ ਜਿਹੜਾ ਹੈ ਉਹ ਪੋਲਿਊਟ ਹੋਣ ਤੋਂ ਬਚੇਗਾ। ਅਸੀਂ ਆਪਣੇ ਜੋ ਟ੍ਰੈਡੀਸ਼ਨਲ ਵੇ ਹੈਗੇ ਆ ਸਾਡੇ, ਅਸੀਂ ਵਾਪਸ ਉਹਨਾਂ ਵੱਲ ਜਾਈਏ, ਠੀਕ ਹੈ। ਬੱਚਿਆਂ ਨੂੰ ਵੀ ਮੈਸੇਜ ਹੈ ਕਿ ਜਦੋਂ ਵੀ ਸਕੂਲ ਦੇ ਵਿੱਚ ਤੁਸੀਂ ਅ, ਟੈਪਸ ਯੂਜ਼ ਕਰਦੇ ਹੋ, ਪਾਣੀ ਪੀਣ ਜਾਂਦੇ ਹੋ, ਤਾਂ ਟੈਪਸ ਨੂੰ ਪ੍ਰੋਪਰ ਬੰਦ ਕਰਕੇ ਆਉਣਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪਾਣੀ ਨੂੰ ਬਚਾਉਣ ਲਈ ਵੀ ਇੱਕ ਸਾਨੂੰ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕਰਨੀ ਪਏਗੀ, ਕਿਉਂਕਿ ਸਾਡਾ ਵਾਟਰ ਲੈਵਲ ਜਿਹੜਾ ਹੈ, ਸਪੈਸ਼ਲੀ ਅਸੀਂ ਅ, ਗੱਲ ਕਰੀਏ ਪੰਜਾਬ ਦੀ ਤਾਂ ਅਸੀਂ ਡੇਂਜਰ ਜ਼ੋਨ ਵਾਲੇ ਪਾਸੇ ਜਾ ਰਹੇ ਹਾਂ ਕਿ ਸਾਡਾ ਵਾਟਰ ਲੈਵਲ ਲਗਾਤਾਰ ਜਿਹੜਾ ਹੈ ਉਹ ਡਿਕਰੀਜ਼ ਕਰ ਰਿਹਾ। ਸੋ ਸਾਨੂੰ ਪਾਣੀ ਨੂੰ ਵੀ ਬਚਾਉਣਾ ਪਏਗਾ। ਤਾਂ ਜਿੰਨੇ ਅਸੀਂ ਆਪਣੇ ਨੈਚੁਰਲ ਜਿਹੜੇ ਰਿਸੋਰਸਸ ਨੇ, ਉਹਨਾਂ ਦੀ ਵੇਸਟੇਜ ਨੂੰ ਜਿੰਨਾ ਅਸੀਂ ਘੱਟ ਕਰਾਂਗੇ, ਠੀਕ ਹੈ, ਉਨਾ ਹੀ ਸਾਡੇ ਲਈ ਜ਼ਿਆਦਾ ਫਾਇਦੇਮੰਦ ਹੈ। ਤਾਂ ਬੱਚਿਆਂ ਨੂੰ ਮੈਸੇਜ ਹੈ ਕਿ ਆਪਣੇ ਟ੍ਰੈਡੀਸ਼ਨਲ ਵੇਜ਼ ਜਿਹੜੇ ਸਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਜਿਹੜੇ ਯੂਜ਼ ਕਰਦੇ ਸੀਗੇ, ਅਸੀਂ ਇੱਕ ਵਾਰੀ ਫੇਰ ਉਹਨਾਂ ਵਾਲੇ ਪਾਸੇ ਵਧੀਏ ਆਪਾਂ। Thank you.
अ, नमस्कार, मेरा नाम मनोज लीला भट्ट है और मैं इको रूट फाउंडेशन दिल्ली से यहाँ नेस्ट मेकिंग स्पैरो कंजर्वेशन के लिए वर्कशॉप करने आया हूँ अ, प्रताप इंटरनेशनल स्कूल में। State Council Department Science and Technology और एजुकेशन डिपार्टमेंट का ये दो दिन की टीचरों के लिए वर्कशॉप बहुत ज़्यादा फ़ायदेमंद है। वो इसलिए क्योंकि पर्यावरण के लिए जब तक ये लोग जागरूक नहीं होंगे, ये लोग बच्चों को भी जागरूक नहीं कर पाएंगे। तो इनकी ये वाटर कंजर्वेशन, स्पैरो कंजर्वेशन और बाकी चीज़ों पे जो ये वर्कशॉप आयोजित हो रही है, यह आगे नई पीढ़ी को देंगे, सिखाएंगे, इसलिए इनका ट्रेन होना बहुत ज़रूरी है। और प्रताप अ, स्कूल के डायरेक्टर ने जो ये इनिशिएटिव लिया है, बहुत ही अ, कमाल का इनिशिएटिव है और मुझे उम्मीद है वो आगे भी इस तरह की वर्कशॉप का आयोजन अ, सरकार की एजेंसियों के साथ मिलकर करते रहेंगे। धन्यवाद।
नमस्कार, मेरा नाम तनवीर सोढी from Government Middle School Bhabbar. मैं एज अ साइंस मिस्ट्रेस वहाँ पे वर्क कर रही हूँ। तो आज हमारे यहाँ पे प्रताप वर्ल्ड स्कूल में एक वर्कशॉप ऑर्गेनाइज करी गई है टू डेज़ की, सेवनटीन और एटीन की। तो इस वर्कशॉप में हमें बहुत कुछ आज सीखने को मिला। बहुत ही इंटरेक्टिव सेशन था। हमें हमारे एनवायरनमेंट को बचाने के काफ़ी तरीके बताए गए। हमारे बच्चों को हम कैसे सिखा सकते हैं कि किस तरह से उन्होंने वेस्ट को मैनेज करना है, किस तरह से उन्होंने एनवायरनमेंट को बचाना है, पशु पक्षियों को और पेड़ों को किस तरह से उन्होंने सेव करना है, एनवायरनमेंट को किस तरह से बचाना है, ये सारे तरीके इन्होंने आज हमें बताए। बहुत ही मज़ेदार जो है सेशन था। जैसे आज आप देख सकते हैं, हमने यहाँ पे चिड़िया के घोंसले वगैरह हमें ये बताने के लिए ये भी इन्होंने सिखाया है कि किस तरह से बनाने हैं। हम अपने बच्चों को भी जाके अवश्य ये सिखाएंगे और बहुत ही वंडरफुल सेशन था। Thank you so much.
Good afternoon everyone. आज हम यहाँ टीचर वर्कशॉप पे सारे टीचर्स इकट्ठे हुए हैं और हमने यहाँ पे बहुत ही ज़्यादा वैल्यूएबल थॉट्स और एक्सपीरियंस गेन किया है which I have never heard before. तो यहाँ पे आके हमें बहुत ही अच्छा लगा है और हमें काफ़ी कुछ सीखने को मिला है जो हमें नहीं भी पता था। And secondly, we made a nest over here. तो हमें यहाँ पे ट्रेनिंग दी है how we should made a nest for the birds. So इसके लिए हमें यहाँ पे पहले सिर्फ हमने देखा था, आज खुद हैंडमेड एक्टिविटी की है, क्योंकि हम कोई भी चीज़ सीखते हैं कुछ भी तो it depends depends कैसे हम सीखते हैं, लर्निंग बाय डूइंग एक्टिविटी। जैसे हम अपने साइंस में सब्जेक्ट्स में बच्चों को भी पढ़ाते हैं कि science is also subject which is we do by learning by doing activity. So nest हमने खुद बनाया है, तो हमें भी आया, हम स्कूल जाके अपने स्टूडेंट्स को भी बताएंगे कि कैसे हम ये एक्टिविटी कर सकते हैं। It's all based upon learning by doing activity. तो हमने ओवरऑल एक्सपीरियंस यहाँ पे बहुत ही अच्छा जो है वो गेन किया है। सर जी सर, वापस जाके हम स्कूल में ही नहीं, अपने बच्चों को भी घर में हम एनवायरनमेंट से रिलेटेड काफ़ी जो पहले तो बताएंगे कि हम हमें एनवायरनमेंट क्यों सेव करना चाहिए, इसकी नीड क्या है, basically why do we say need to save our environment, तो इसके लिए हमें क्या कुछ करना चाहिए। जैसे हमने मैम ने हमें वैल्यूएबल अपने एक्सप्रेशन, थॉट्स बताए हैं कि सेग्रीगेशन के बारे में बताया, segregation of solid waste, environment pollution के बारे में। तो हम अपने से पहले we should start with ourself, तो तभी हम आगे जाके अपने स्कूल के बच्चों को और अपने घर में बच्चों को हम ये जो है वो मोटिवेट कर सकते हैं।